ਜੀ ਕਰਦਾ ਆਪਣੇ ਮਹਿੰਗੇ ਮਹਿੰਗੇ ਸੰਦ ਕਈਆਂ ਲੋਕਾਂ ਨੇ ਫੁਕਰੇ ਨੇ ਇਹ ਤੇ ਟਰੈਕਟਰ ਲੈ ਕੇ ਬੈਰੀਗੇਡ ਤੋੜਦੇ ਫਿਰਦੇ ਤੇ ਕਹਿਣ ਵਾਲੇ ਪਤਾ ਕਿਹੜੇ ਜਿਹੜੇ ਰਜਾਈਆਂ 'ਚ ਘਰਾਂ 'ਚ ਬੈਠੇ ਰਹਿੰਦੇ ਨੇ ਕੌਣ ਹੈ ਜਿਹੜਾ ਮਹਿੰਗੇ ਤੋਂ ਮਹਿੰਗਾ ਸੰਦ ਲੈ ਕੇ ਜੀ ਕਰਦਾ ਕਿਸਦਾ ਜਾ ਕੇ ਉੱਥੇ ਮੈਂ ਟੱਕਰਾ ਮਾਰਾਂ ਜਾ ਕੇ ਇਹ ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜਾ ਕੂਕਰ ਹੁੰਦਾ ਨਾ ਜਦੋਂ ਤੁਸੀਂ ਉੱਥੇ ਪੂਰਾ ਪ੍ਰੈਸ਼ਰ ਬਣਾਉਂਦਾ ਫੇਰ ਸੀਟੀ ਵੱਜਦੀ ਆ ਪ੍ਰੈਸ਼ਰ ਨਾ ਬਣਾਓ ਤੁਸੀਂ ਬੜਦੇ ਹੱਕ ਤੇ ਉਹ ਕੰਮ ਨਿਬੜੋ ਤੁਸੀਂ ਤੁਸੀਂ ਜੋ ਬਣਦਾ ਹੱਕ ਹੈ ਤੁਹਾਡੇ ਕੋਲ ਵਾਧੂ ਚੀਜ਼ ਤੇ ਮੰਗੀ ਕੋਈ ਨਹੀਂ ਆਪਣੀ ਜਿੰਸ ਦਾ ਹੱਕ ਹੀ ਮੰਗਿਆ ਨਾ ਵੀ ਐਮਐਸਪੀ ਦੇ ਦਿਓ ਸਾਨੂੰ ਜੋ ਸਾਡੇ ਬਣਦੇ ਹੱਕ ਨੇ ਉਹ ਦੇ ਦਿਓ ਤੁਸੀਂ ਜੋ ਕਾਨੂੰਨ ਗਲਤ ਬਣਾਏ ਨੇ ਉਹ ਕਾਨੂੰਨ ਵਾਪਸ ਲੈ ਲਓ ਤੁਸੀਂ ਆਪਣੇ ਇਹੋ ਚੀਜ਼ ਮੰਗੀ ਹੈ ਨਾ ਕੋ ਵਾਧੂ ਚੀਜ਼ ਤੇ ਮੰਗੀ ਕੋਈ ਨਹੀਂ ਤੇ ਹਰ ਇੱਕ ਨੂੰ ਮੇਰੇ ਹਿਸਾਬ ਨਾਲ ਸਾਥ ਦੇਣਾ ਚਾਹੀਦਾ ਹਰ ਜਿੱਥੇ ਵੀ ਬੈਠਿਆ ਕੋ ਰਾਗੀ ਹੈ ਬਹੁਤ ਰਾਗੀ ਵੀਰਾਂ ਨੇ ਇਸ ਬਾਰੇ ਜਿੱਥੇ ਵੀ ਆਪਾਂ ਬੈਠੇ ਆਪਣੀ ਆਵਾਜ਼ ਬੁਲੰਦ ਕਰੋ ਕੋਈ ਗ੍ਰੰਥੀ ਹੈ ਸਵੇਰੇ ਰੋਜ਼ ਆਪਣੀ ਜਿੰਨੇ ਵੀ ਹੈਗੇ ਆ ਆਪਾਂ ਗ੍ਰੰਥੀ ਹੈ ਪ੍ਰਚਾਰਕ ਹੈ ਰਾਗੀ ਹੈ ਕੋਈ ਪ੍ਰਬੰਧਕ ਵੀਰ ਹੈ ਆਪਾਂ ਨੂੰ ਰਲ ਕੇ ਯੋਗਦਾਨ ਪਾਉਣਾ ਚਾਹੀਦਾ ਆਪਣਾ ਸਾਥ ਦੇਣਾ ਚਾਹੀਦਾ ਅਸੀਂ ਉਦੋਂ ਗਏ ਸੀ ਹੁਣ ਲੋੜ ਪਈ ਤੇ ਹੁਣ ਵੀ ਅਸੀਂ ਆਪਣਾ ਪੂਰਾ ਸਾਥ ਦੇਵਾਂਗੇ ਜਿਦਾਂ ਪਹਿਲਾਂ ਸੰਸਥਾਵਾਂ ਨਾਲ ਸਾਥ ਦਿੰਦਿਆਂ ਨੇ ਹੁਣ ਵੀ ਆਪਾਂ ਰਲ ਕੇ ਸਾਥ ਦੇਣਾ ਚਾਹੀਦਾ ਉਹਨਾਂ ਦਾ ਤੁਹਾਡੇ ਭਰਾ ਨੇ ਨਾਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇਣਾ ਅਸਾਂ ਆਪਾਂ ਆਪਣੇ ਆਪ ਦੇ ਸਾਥ ਦੇਣਾ ਆਪਾਂ ਸਾਰੇ ਉਹ ਆ ਕੀ ਦੀ ਮਰਲਾ ਜਮੀਨ ਅੱਛਾ ਕਮਾਲ ਦੀ ਗੱਲ ਹੈ ਕਈ ਕਹਿਣਗੇ ਤੇ ਕਿਸਾਨਾਂ ਦੀ جنگ ਹੈ ਇਹ ਕਿਸਾਨਾਂ ਦੀ جنگ ਕੱਲਿਆਂ ਦੀ ਨਹੀਂ ਹੈਗੀ ਜਦੋਂ ਪਿਛਲੀ ਵਾਰੀ ਸੀ ਸਿੰਘੂ ਬਾਰਡਰ ਤੇ ਲਗਾਤਾਰ ਰਹੇ ਸੀ ਨਾ 13 ਮਹੀਨੇ ਤੇ ਅਸੀਂ ਇੱਕ Hindu ਵੀਰ ਦੀ ਦੁਕਾਨ ਤੇ ਗਏ ਤੇ ਸਾਨੂੰ ਸਮਾਨ ਚਾਹੀਦਾ ਸੀ ਜਦੋਂ ਪਹਿਲੇ ਦਿਨ ਗਏ ਮੇਰੇ ਖਿਆਲ ਚ ਉਹ ਦਿਨ 27 ਤਰੀਕ ਸੀ 27 ਨਵੰਬਰ ਜਿਵੇਂ ਭੁੱਲਦਾ ਨਹੀਂ ਤੇ ਅਸੀਂ 27 ਨਵੰਬਰ ਨੂੰ ਚਲੇ ਗਏ ਸੀ ਤੇ ਜਦੋਂ ਪਹਿਲੇ ਦਿਨ ਹੌਲੀ ਹੌਲੀ ਜਾ ਕੇ ਦੁਕਾਨਾਂ ਤੋਂ ਸਮਾਨ ਲੈਣਾ ਸ਼ੁਰੂ ਕੀਤਾ ਉਹ ਇੱਕ ਦੁਕਾਨ ਤੇ ਸੀ ਸਮਾਨ ਲੈਣ ਗਿਆ ਤੇ ਮੈਂ ਕਿਹਾ ਤੁਹਾਨੂੰ ਇਹ ਲੱਗਦਾ ਹੋਣਾ ਉਹ ਦੁਕਾਨਦਾਰ ਵੀਰ ਨੂੰ ਕਿਹਾ ਵੀ ਇਹ ਸੈਦ ਪੰਜਾਬੀ ਆਣ ਕੇ ਤਾਂ ਬਾਕੀ ਕਿਸਾਨ ਆਣ ਕੇ ਰੋੜ ਮਾਲ ਕੇ ਬਹਿ ਗਏ ਨੇ ਇਹ ਤਾਂ ਵਾਧੂ ਨੇ ਐ ਕਿਹਾ ਇਹ ਜੰਗ ਉਹ ਆਪਣੀ ਨਹੀਂ ਲੜ ਰਹਾ ਵਾਸਤਵ ਵਿੱਚ ਨਾਲ ਤੁਹਾਡੀ ਵੀ ਲੜ ਰਹਾ ਕਹਿੰਦਾ ਜੀ ਉਹ ਕਿਵੇਂ ਤੇ ਮੈਂ ਉਹਦੀ ਦੁਕਾਨ ਤੇ ਇੱਕ ਸਾਹਮਣੇ ਪਈ ਇੱਕ ਸ਼ੈਂਪੂ ਦੀ ਬੋਤਲ ਵੱਲ ਵੇਖ ਕੇ ਹੱਥ ਕਰਕੇ ਮੈਂ ਆਖਿਆ ਸੀ ਮੈਂ ਕਿਹਾ ਆ ਜਲੀ ਬੋਤਲ ਹੈ ਨਾ ਜੇ ਹੌਲੀ ਹੌਲੀ ਕਾਰਪੋਰੇਟ ਕਰਾਣੇ ਨੇ ਜ਼ਮੀਨਾਂ ਨਾਪ ਲੀਆਂ ਨਾ ਆ ਦੁਕਾਨਾਂ ਵੀ ਨਾਪ ਲੈਣੀਆਂ ਨੇ ਉਹਨਾਂ ਨੇ بڑے بڑے ਕਹਿਣਾ ਸਾਡੇ ਮੋਲਾਂ ਚ ਆਣ ਕੇ ਚੀਜ਼ਾਂ ਖਰੀਦੋ ਤੁਹਾਡੀ ਦੁਕਾਨ ਤੋਂ ਕਿਸੇ ਨੇ ਸਾਮਾਨ ਖਰੀਦਣ ਨਹੀਂ ਹੋਣਾ ਅੱਜ ਸਾਥ ਦਿਓ ਉਹਨਾਂ ਦਾ ਜੇ ਕਾਰਪੋਰੇਟ ਘਰਾਣਿਆਂ ਨੇ ਜ਼ਮੀਨਾਂ ਹੜਾਪ ਲੀਆਂ ਨੇ ਨਾ ਉੱਤੇ ਆਣ ਕੇ ਜੇ ਅੱਜ ਮਹਿੰਗੇ ਜਾਦੇ ਪੈਸੇ ਦੇ ਕੇ ਜ਼ਮੀਨਾਂ ਨਾਪ ਲੀਆਂ ਤੇ ਤੁਹਾਡੀਆਂ ਦੁਕਾਨਾਂ ਵੀ ਨਾਪ ਲੈਣੀਆਂ ਉਦੋਂ ਤੁਹਾਂ ਚੀਕਾਂ ਮਾਰਨੀਆਂ ਉਦੋਂ ਤੁਹਾਂ ਕਹਿਣਾ ਸਾਡਾ ਸਾਥ ਦਿਓ ਤਦ ਤੋ ਸੱਚੀ ਗੱਲ ਹੈ ਬਹੁਤ ਹਿੰਦੂ ਵੀਰਾਂ ਨੇ ਬਹੁਤ ਸਾਡੇ ਮੁਸਲਮਾਨ ਭਰਾਵਾਂ ਨੇ ਦਿੱਲੀ ਦੇ ਵਿੱਚ ਇਹੋ ਜਿਹੇ ਮੈਂ ਪਰਿਵਾਰ ਵੇਖੇ ਜਿਹੜੇ ਹਿੰਦੂ ਪਰਿਵਾਰ ਜਿਨ੍ਹਾਂ ਕੋਲ ਅਸੀਂ ਪੱਖੇ ਲੈ ਕੇ ਆਉਂਦੇ ਹੁੰਦੇ ਸੀ ਮੁੱਲ ਉਹਨਾਂ ਨੇ ਸਾਨੂੰ ਨਾਲ ਹੀ ਰੇਟ ਡਾਊਨ ਕਰਤਾ ਵੀ ਜੇ ਤੁਸੀਂ ਕਿਸਾਨ ਭਰਾਵਾਂ ਲਈ ਪੱਖਿਆਂ ਦੀ ਸੇਵਾ ਕਰ ਰਹੇ ਹੋ ਤੇ ਅਸੀਂ ਵਿੱਚੋਂ ਕੋਈ ਨਫਾ ਨਹੀਂ ਕਮਾਵਾਂਗੇ ਕੋਈ ਵਿੱਚੋਂ ਪੈਸਾ ਨਹੀਂ ਵਾਧੂ ਕਮਾਵਾਂਗੇ ਜਿੰਨੀ ਸਾਡੀ ਲਾਗਤ ਹੈ ਉਨੀ ਸਾਨੂੰ ਦੇ ਦਿਓ ਤੁਸੀਂ ਐਦਾਂ ਦੇ ਬੰਦੇ ਵੀ ਹੈਗੇ ਸੀ بڑے ਮੁਸਲਮਾਨ ਭਰਾ ਜਿਹੜੇ ਕੂਲਰਾਂ ਦੀ ਬਰਾਉਂਡੀ ਸੇਵਾ ਕਰਦੇ ਸੀ ਉਹਨਾਂ ਨੇ ਵੀ ਕਿਹਾ ਵਿੱਚੋਂ ਕੋਈ ਮੁਨਾਫਾ ਨਹੀਂ ਕਮਾਵਾਂਗੇ ਅਸੀਂ ਜਿਹੜਾ ਬਣਦਾ ਉਹ ਲਵਾਂਗੇ ਅਸੀਂ ਤੋ ਇਸ ਕਰਕੇ ਇਹ ਜੰਗ ਸਾਰਿਆਂ ਦੀ ਸਾਂਝੀ ਹੈ ਤੇ ਕੇਂਦਰ ਨੂੰ ਵੀ ਚਾਹੀਦਾ ਹੈ ਕਿ ਜੋ ਬਣਦਾ ਆ ਕੇ ਦਿੱਤਾ ਜਾਵੇ ਕਿਉਂਕਿ ਕਿਸਾਨ ਹਰ ਇੱਕ ਸਟੇਟ 'ਚ ਪਹੁੰਚ ਰਿਹਾ ਉੱਥੇ ਤੁਹਾਨੂੰ ਪਿਛਲੇ ਜੇ ਤੁਹਾਨੂੰ ਪਤਾ ਹੋਣਾ ਅਜੇ ਤਾਂ ਮੈਂ ਕਹਿੰਦਾ ਆਪਣੇ ਜਿਹੜੇ ਕਿਸਾਨ ਵਾ ਇਹ ਤੇ ਬੜੇ ਸਭਿਅਕ ਤਰੀਕੇ ਨਾਲ ਅੰਦੋਲਨ ਕਰਦੇ ਆ ਬੜੇ ਸੋਹਣੇ ਤਰੀਕੇ ਨਾਲ ਕਿਹਦਾ ਕੋਈ ਭੰਨ ਤੋੜੀ ਪਿਛਲੇ ਜਦੋਂ ਹੋਇਆ ਅੰਦੋਲਨ 13 ਮਹੀਨਿਆਂ 'ਚ ਕੋਈ ਕਿਹਦਾ ਨੁਕਸਾਨ ਤੱਕ ਨਹੀਂ ਕੀਤਾ ਨੇ ਤੁਹਾਡੇ ਕੋਲ ਆ ਕੇ ਕੋਈ ਰੋੜ ਮਾਲ ਕੇ ਬਹਿ ਜਾ 10 15 ਦਿਨ ਤੇ ਬਾਅਦ ਵਿੱਚ ਕੋਈ ਬਿਆਨ ਦੇਵੇ ਜੀ ਸਾਡਾ ਤਾਂ ਨੁਕਸਾਨ ਬੜਾ ਹੋ ਗਿਆ ਸਾਡੇ ਚੋਰੀ ਬੜੀ ਹੋ ਗਈ ਕਿੰਨੇ ਪੱਤਰਕਾਰਾਂ ਨੇ ਜਾ ਕੇ ਇੰਟਰਵਿਊ ਲਈਆਂ ਕਿ ਜਦੋਂ ਇਥੋਂ ਇਹਨੇ ਲੰਬਾ ਟਾਈਮ ਕਿਸਾਨ ਇੱਥੇ ਰਹਿਆ ਉਹਨਾਂ ਅੰਦੋਲਨ ਕੀਤਾ ਤੁਹਾਡਾ ਕੋ ਨੁਕਸਾਨ ਹੋਇਆ ਤੇ ਕਮਾਲ ਦੀ ਗੱਲ ਤੁਸੀਂ ਵੇਖੋ ਉੱਥੇ ਇੱਕ ਪੈਟਰੋਲ ਪੰਪ ਵਾਲੇ ਬੰਦੇ ਦੀ ਵੀਡੀਓ ਆਈ ਸੀ ਨਾ ਉਹਨੂੰ ਪੁੱਛਿਆ ਗਿਆ ਵੀ ਤੁਹਾਡਾ ਇੰਨਾ ਲੰਬਾ ਟਾਈਮ ਤੁਹਾਡੇ ਪੈਟਰੋਲ ਪੰਪ ਦੇ ਉੱਤੇ ਹੀ ਉਪਰ ਰੋਲ ਪੰਪ ਬੜਾ ਮਸ਼ਹੂਰ ਹੋਇਆ ਸੀ ਉੱਥੇ ਹੀ ਸਾਡੇ ਬਜ਼ੁਰਗਾਂ ਨੇ ਇਸ਼ਨਾਨ ਕੀਤਾ ਉੱਥੇ ਹੀ ਕਈ ਰਹਿੰਦੇ ਸੀ ਤੁਹਾਨੂੰ ਪਤਾ ਜਦੋਂ ਰੋਡ ਹੀ ਬਲੌਕ ਹੋ ਗਿਆ ਤੇ ਫਿਰ ਤੇਲ ਕਿਨੇ ਪਾਉਣਾ ਸੀ ਤੇ ਉਹਨੂੰ ਕਿਸੇ ਨੇ ਪੁੱਛਿਆ ਮਾਲਕ ਨੂੰ ਵੀ ਤੁਹਾਡਾ ਪੈਟਰੋਲ ਪੰਪ ਇਨਾ ਸਮਾਂ ਬੰਦ ਰਿਹਾ ਤੇ ਤੁਸੀਂ ਨੁਕਸਾਨ ਕਾਫੀ ਚੱਲਿਆ ਤੋ ਉਸ ਪੈਟਰੋਲ ਪੰਪ ਦੇ ਮਾਲਕ ਦਾ ਸ਼ਬਦ ਬੜਾ ਪਿਆਰਾ ਸੀ ਉਹ ਕਹਿੰਦਾ ਜੀ ਇਹ ਨੁਕਸਾਨ ਤਾਂ ਫਿਰ ਭਰਿਆ ਜਾਊ ਪਰ ਜਿਹੜਾ ਅੱਜ ਸੋਹਣਾ ਪਰਿਵਾਰ ਮੇਰੇ ਤੋਂ ਵਿਛੜ ਕੇ ਜਾ ਰਿਹਾ ਇਹ ਦੁਬਾਰਾ ਮਿਲਣਾ ਨਹੀਂ ਮੈਨੂੰ ਇਹ ਨੁਕਸਾਨ ਜਿਹੜਾ ਇਹ ਤੇ ਮੈਂ ਫੇਰ ਭਰ ਲੂੰ ਕਹਿੰਦਾ ਕੋਈ ਗੱਲ ਨਹੀਂ ਪਰ ਜਿਹੜਾ ਉਹਨੇ ਉਹਨੇ ਪਰਿਵਾਰ ਕਿਹਾ ਇੱਕ ਇੱਕ ਕਰਦਾਰ ਸਾਡੇ ਬਣਾ ਕੇ ਆਏ ਸੀ ਕਿਸਾਨ ਭਰਾ ਸਾਡੇ ਟਰਾਲੀਆਂ 'ਚ ਬਾਣੀ ਪੜੀ ਜਾ ਰਹੀ ਸੀ ਸਹਿਜ ਪੜੋ ਅਖਰੀ ਗੱਲ ਹੈ ਕਿ ਕਈਆਂ ਨੇ ਫੁੱਟ ਪੌਂਚ ਕੋਈ ਕਸਰ ਨਹੀਂ ਛੱਡੀ ਵੰਡ ਪਾ ਦਿੱਤੀ ਵੀ ਇਹ ਤੇ ਫਲਾਣੇ ਬੰਦੇ ਬੈਠੇ ਜੀ ਇਹ ਇਹ ਤੋਂ ਬਾਹਰ ਨਿਕਲਣਾ ਚਾਹੀਦਾ ਕਿਸੇ ਨੇ ਕਹਤਾ ਜੀ ਇੱਥੇ ਕਾਮਰੇਡ ਬੈਠੇ ਆ ਜੀ ਤੇ ਇਹ ਤੇ ਇਹਨਾਂ ਦੀ ਖਾਲਸਤਾਨੀਆਂ ਨਾਲ ਬਣਦੀ ਨਹੀਂ ਇਦਾਂ ਦੇ ਸ਼ਬਦਾਵਲੀ ਉਹ ਲੋਕ ਵਰਦੇ ਆ ਜਿਹੜੇ ਨਹੀਂ ਚਾਹੁੰਦੇ ਕਿ ਆਪਾਂ ਇਕੱਠੇ ਹੋ ਕੇ ਬਈਏ ਭਾਈ ਕਿਸਾਨ ਕਿਸਾਨ ਹੁੰਦਾ ਵਾ ਗਾਤਰੇ ਪਾਉਣ ਵਾਲਿਆਂ ਨੂੰ ਵੀ ਇਹਨਾਂ ਨੇ ਉਸ ਕਤਾਰ 'ਚ ਲਿਆ ਕੇ ਖੜਾ ਕਰਤਾ ਤੂੰ ਮੇਰੇ ਖਿਆਲ ਨਾਲ ਇਹੋ ਜੀ ਫੋਟ ਨੁਕਸਾਨ ਕਰਦੀ ਆ ਸਾਡਾ ਫਾਇਦਾ ਨਹੀਂ ਕਰਦੀ ਤੁਸਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜੇ ਟਰਾਲੀਆਂ ਮਗਰ ਲਿਖਿਆ ਜੈ ਜਵਾਨ ਜੈ ਕਿਸਾਨ ਤੇ ਇਹਦੇ ਅਰਥ ਸਮਝੋ ਉਹ ਜੈ ਜਵਾਨ ਜੈ ਕਿਸਾਨ ਪਿਓ ਪੋਤੀ ਨੇ ਉਹ ਕੋ ਦੂਜਾ ਨਹੀਂ ਹੈਗਾ ਵਿਜਵਾਨ ਕੋਈ ਹੋਰ ਹੈ ਤੇ ਕਿਸਾਨ ਕੋਈ ਹੋਰ ਵਾ ਉਹ ਜੈਜਵਾਨ ਜੈਕਸਨ ਭਾਵੇਂ ਉਹ ਪੰਜਾਬ ਦਾ ਹੈ ਭਾਵੇਂ ਹਰਿਆਣੇ ਦਾ ਹੈ ਤੇ ਭਾਵੇਂ ਉਹ ਦੂਜੀਆਂ ਸਟੇਟਾਂ ਦਾ ਤੇ ਕਮਾਲ ਦੀ ਗੱਲ ਤੁਸੀਂ ਵੇਖੋ ਜਾ ਰਹਿ ਕੇਂਦਰ ਦੇ ਕੋਲੋਂ ਹੱਕ ਮੰਗਣ ਲਈ ਤੇ ਬਾਰਡਰ ਕਿਹਨਾ ਬਲੌਕ ਕੀਤਾ ਹੋਇਆ ਜੀ ਹਰਿਆਣੇ ਵਾਲਿਆਂ ਉਹ ਘੱਟੜ ਦਾ ਪੂਰਾ ਜ਼ੋਰ ਲੱਗਾ ਹੋਇਆ ਪਰ ਤੁਸੀਂ ਵੇਖੋ ਫਿਰ ਵੀ ਅਗਲੇ ਨੱਪ ਨੁੱਪ ਕੇ ਲੈ ਕੇ ਪਹੁੰਚ ਕੇ ਸਿੰਘੂ ਬਾਰਡਰ ਤੋਂ ਵੀ ਅੱਗੇ ਚਲੇ ਗਏ ਹੋ ਤੋਂ ਮੇਰੇ ਕਹਿਣ ਦਾ ਭਾਵੇਂ ਹੈ ਕਿ ਇਹ ਔਖਾ ਹੁੰਦਾ ਜੀ ਆਰਥਿਕ ਪੱਖ ਦਾ ਵੀ ਨੁਕਸਾਨ ਹੁੰਦਾ ਕਿਉਂਕਿ ਇੰਨਾ ਲੰਬਾ ਟਾਈਮ ਰਹਿਣਾ ਉੱਥੇ ਰਾਸ਼ਨ ਵੀ ਚਾਹੀਦਾ ਹੈ ਗੱਡੀਆਂ ਦੇ ਟਰੈਕਟਰਾਂ ਤੇ ਤੇਲ ਦਾ ਵੀ ਖਰਚਾ ਆਉਣਾ ਬਹੁਤ ਕੁਝ ਹੁੰਦਾ ਵਾ ਘਰਾਂ ਚੋਂ ਵੀ ਕੰਮ ਛੱਡ ਕੇ ਗਏ ਨੇ ਸਾਡੇ ਮਤਲਬ ਤੇ ਬਾਕੀ ਕਿਸਾਨੀ ਅੰਦੋਲਨ ਜਿਹੜਾ ਉਦੋਂ ਚੱਲਿਆ ਸੀ 13 ਮਹੀਨੇ ਉਹਨੇ ਆਪਣੇ ਚ ਗੰਡ ਬੜੀ ਪਿਆਰੀ ਪਾਈ ਸੀ ਤੁਸੀਂ ਵੇਖਿਆ ਹੋਣਾ ਉੱਥੇ ਜਿਹੜੇ ਜਿਹੜੇ ਰਹੇ ਸੀ ਉਹਨਾਂ ਨੂੰ ਪਤਾ ਵਾ ਕਿ ਜਿਵੇਂ ਪੁਰਾਣਾ ਪੂਰਾ ਮਾਹੌਲ ਬਣਾਤਾ ਵੀ ਇੱਕ ਦੂਜੇ ਘਰੋਂ ਜਾ ਕੇ ਗੰਡੇ ਵੀ ਲੈ ਆਉਣੇ ਕੱਠੇ ਬਹਿ ਕੇ ਰੋਟੀ ਚਾਹ ਪਾਣੀ ਪੀਣਾ ਸੇਵਾ ਕੱਠਿਆਂ ਬਹਿ ਕੇ ਬਜ਼ੁਰਗਾਂ ਨੇ ਕਰਨੀ ਕੱਠੇ ਆਪਣਾ ਤਾਂ ਬਹੁਤ ਸਾਝ ਵੀ ਕਈਆਂ ਬੰਦਿਆਂ ਦੀ ਆਪਸ ਵਿੱਚ ਡੂੰਗੀ ਪਈ ਸੀ ਤਾਂ ਸਾਡੀ ਤੇ ਹੋਰ ਦਾਸ ਆ ਭਾਈ ਜਿੱਥੇ ਵੀ ਬੈਠੇ ਆ ਜੇ ਮੈਂ ਕਹਿੰਦਾ ਸਾਥ ਨਾ ਦੇ ਸਕਦੇ ਤੇ ਸਾਨੂੰ ਵਿਰੋਧ ਕਰਨ ਦਾ ਵੀ ਕੋਈ ਹੱਕ ਨਹੀਂ ਹੈਗਾ ਸਾਡੇ ਆਪਣੇ ਕਈ ਵਿਰੋਧ ਕਰੀ ਜਾਣਗੇ ਵਿੱਚ ਬੈਠੇ ਅਸੀਂ ਪਿਛਲੀ ਵਾਰੀ ਜਦੋਂ ਨਾਲ ਨਾਲ ਸਮਾਗਮ ਵੀ ਕਰਦੇ ਸੀ ਤੇ ਕਈਆਂ ਪਿੰਡਾਂ 'ਚ ਗਏ ਉਹ ਮਾਨਨਾ ਦਾਦੇ ਜੀ ਸਾਡੇ ਪਿੰਡੋਂ ਤੇ ਇੱਕ ਵੀ ਟਰਾਲੀ ਨਹੀਂ ਗਈ ਉਹ ਇਹ ਮਾਨਨਾ ਦਾਦੇ ਵੀ ਸਾਡੇ ਪਿੰਡੋਂ ਤਾਂ ਇੱਕ ਵੀ ਟਰਾਲੀ ਨਹੀਂ ਗਈ ਉਹਨਾਂ ਨੂੰ ਇਹ ਲੱਗ ਜਾਂਦਾ ਸੀ ਜਦੋਂ ਕਾਨੂੰਨ ਬਣ ਕੇ ਸਾਡਾ ਪਿੰਡ ਤੇ ਬਾਹਰ ਰਹਿ ਜਾਣਾ ਉਹ ਚ ਵੀ ਸਾਡੇ ਪਿੰਡ ਦੇ ਉੱਤੇ ਥੋੜਾ ਕਾਨੂੰਨ ਲਾਗੂ ਹੋਣੇ ਆ ਵੀ ਸਾਡਾ ਪਿੰਡ ਸ਼ਾਇਦ ਉਸ ਕਾਨੂੰਨ ਤੋਂ ਬਾਹਰ ਰਹਿ ਜਾਣਾ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਲੱਕੜ ਦੇ ਘਰ ਚ ਰਹੀਏ ਨਾ ਤੇ ਘਰ ਹੋਵੇ ਜੰਗਲ ਚ ਤੇ ਜੰਗਲ ਨੂੰ ਲੱਗੀ ਹੋਵੇ ਅੱਗ ਤੇ ਘਰ ਭਾਈ ਤੁਹਾਡਾ ਵੀ ਨਹੀਂ ਬਚਣਾ ਤੂੰ ਇਸ ਕਰਕੇ ਜਦੋਂ ਅੱਗ ਲੱਗਣੀ ਆ ਨਾ ਇਹਨੇ ਇਹਨੇ ਲਪੇਟੇ ਚ ਲੈ ਆਉਣਾ ਸਾਰਾ ਕੁਝ ਵੀ ਇਸ ਕਰਕੇ ਜੇ ਆਪਾਂ ਚਾਹੁੰਦੇ ਆ ਕਿ ਜਿੱਥੋਂ ਤੱਕ ਸਾਡਾ ਜੋਰ ਲੱਗਦਾ ਨਾਲੇ ਇਹ ਸਾਡਾ ਬੋਲਣਾ ਇਸ ਗੱਲ ਦਾ ਸਬੂਤ ਵਾਬੀ ਆਪਾਂ ਜੇ ਜਿਉਂਦੇ ਆ ਕਿਉਂਕਿ ਜਿਹੜੀ ਲਾਸ਼ ਹੁੰਦੀ ਉਹ ਉਧਰ ਨੂੰ ਰੁੜਦੀ ਹੈ ਜਿੱਧਰ ਨੂੰ ਪਾਣੀ ਜਾਂਦਾ ਵਾ ਉਹ ਜਿਹੜਾ ਜਿਉਂਦਾ ਹੁੰਦਾ ਨਾ ਉਹ ਹੀ ਤਾਂ ਨੂੰ ਜਾਂਦਾ ਵਾ ਉਹ ਭਾਵੇਂ ਫਟ ਕੇ ਤਾਂ ਨੂੰ ਜਾਵੇ ਨਾ ਉਹ ਦੂਰੋਂ ਬੰਦਾ ਵੇਖ ਰਿਆਂਦਾ ਵੀ ਆਹ ਜਿਉਂਦਾ ਬੰਦਾ ਤੇ ਜਿਹੜਾ ਰੁੜਦਾ ਜਾ ਰਿਹਾ ਉਹ ਦੂਰੋਂ ਵੇਖ ਹਾਬ ਲਾਦੇ ਵੀ ਲਾਸ਼ ਰੁੜੀ ਜਾਂਦੀ ਹੈ ਤੇ ਸਾਡਾ ਬੋਲਣਾ ਇਸ ਗੱਲ ਦਾ ਸਬੂਤ ਆ ਸਾਡੇ ਹੱਕਾਂ ਲਈ ਲੜਨਾ ਇਸ ਗੱਲ ਦਾ ਸਬੂਤ ਆ ਵੀ ਅੰਦਰ ਮਾੜੀ-ਮੋਟੀ ਹੈ ਜੇ ਬੋਲੋ ਸਾਰੇ ਜੀ ਚਿੰਗ ਹੈ ਹੀ ਹੈ ਜੀ ਅਜੀ ਅੰਦਰ ਕੁਝ ਨਾ ਕੁਝ ਜਾਗਦਾ ਤੇ ਨਾਲੇ ਇਹਦੇ ਨਾਲ ਸੜਾ ਬੜਾ ਡੂੰਗਾ ਸਬੰਧ ਸੀ ਖੇਤੀ ਦੇ ਨਾਲ ਸਾਡੇ ਸਤਿਗੁਰ ਨੇ ਖੁਦ ਸਾਨੂੰ ਖੇਤੀ ਕਰਨੀ ਵੀ ਸਿਖਾਈ ਵਪਾਰ ਕਰਨਾ ਵੀ ਸਿਖਾਇਆ ਤੇ ਬਹੁਤ ਵੀਰ ਭੈਣ ਭਰਾਵਾਂ ਨੇ ਸਾਥ ਦਿੱਤਾ ਹੁਣ ਵੀ ਗਾਂ ਸਾਡਾ ਫਰਜ ਬਣਦਾ ਸਾਥ ਦੇਣ ਦੀ ਜਿੱਥੇ ਜੋਗੇ ਆਪਾਂ ਤਾਂ ਕਿ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੇ ਸਾਰਾ ਕੁਝ ਹੋਇਆ ਤੇ ਬੜਾ ਕੁਝ ਤੁਹਾਨੂੰ ਪਤਾ ਸਰਕਾਰਾਂ ਨੇ ਅਮੀਰ ਵੈਸੇ ਤਾਂ ਸਾਰਿਆਂ ਦੇਸ਼ਾਂ ਨਾਲ ਹੀ ਇੰਜ ਹੁੰਦਾ ਹੈ ਕਿ ਜੁੰਦੇ ਤੇ ਕੁਝ ਚੰਦ ਅਮੀਰ ਪਰਿਵਾਰੀਆ ਜਿਹੜੇ ਦੇਸ਼ਾਂ ਨੂੰ ਚਲਾ ਰਹੇ ਹੁੰਦੇ ਨੇ ਇੱਥੇ ਵੀ ਇਹ ਕਿੰਨਾ ਕੁਝ 에어ਪੋਰਟ ਅਗਲਿਆਂ ਨੇ ਵੇਚ ਦਿੱਤੇ ਮਤਲਬ ਤੁਸੀਂ ਵੇਖੋ ਪਲੇਨ ਵੇਚ ਦਿੱਤੇ ਸਾਰਾ ਕੁਝ ਅਗਲਿਆਂ ਨੇ ਕਰ ਦਿੱਤਾ ਤੇ ਉਹ ਕਿਜਾ ਕਿਜਾ ਸਰਕਾਰ ਦਾ ਹੁੰਦਾ ਤੇ ਸਰਕਾਰ ਦਾ ਜਿਹੜਾ ਬੈਨੀਫਿਟ ਸੀ ਉਹ ਪਬਲਿਕ ਦੇ ਹਿੱਸੇ ਆਉਣਾ ਸੀ ਤੋ ਤਗੜਾ ਜਿਹੜਾ ਸੀ ਉਹ ਮਤਲਬ ਮਾਤਰ ਨੂੰ ਖਾ ਰਿਆ ਵਾ ਤੇ ਉਹ ਰੋੜਾ ਵੀ ਉਹ ਪਾ ਰਿਹਾ ਜਿਹੜੇ ਆਪਣੇ ਹੱਕਾਂ ਵਾਸਤੇ ਜੂਝਣਾ ਚਾਹੁੰਦੇ ਆ ਕਿ ਭਾਈ ਆਓ ਜਾਗਿਏ ਅਸੀਂ ਇੱਕ ਜਿਹੜਾ ਸਾਥ ਦੇ ਕੇ ਇਸ ਬੰਨੇ ਤੁਰਨ ਦੀ ਕੋਸ਼ਿਸ਼ ਕਰੀਏ ਗੁਰੂ ਬਖਸ਼ਿਸ਼ ਕਰੇ ਆਪਾਂ ਗੱਲ ਕਰ ਰਹੇ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਮਨੁੱਖ ਨੂੰ ਉਦਮੀ ਬਣਾਉਣ ਦੀ ਪ੍ਰੇਰਣਾ ਦਿੱਤੀ ਹੈ ਤੇ ਉਦੋਂ ਸਭ ਤੋਂ ਪਹਿਲਾਂ ਨਾਂ ਕਿਹਦਾ ਲਿਆ ਭਲਾ ਕਿਸਾਨ ਦਾ ਕਹਿੰਦੇ ਮਨ ਆਲੀ ਸਾਰੇ ਬੋਲੋ ਮਾਨਾ ਆਪਣੇ ਮਨ ਨੂੰ ਹਾਲੀ ਬਣਾ ਜਦਾਂ ਹਾਲੀ ਸ਼ਬਦ ਪਤਾ ਕਿਉਂ ਵਰਤਿਆ ਬਜ਼ੁਰਗਾਂ ਨੂੰ ਤਾਂ ਪਤਾ ਹੁੰਦਾ ਟਰੈਕਟਰਾਂ ਦੀ ਵਾਈ ਆ ਗਈ ਆ ਹਾਲੀ ਭਲਾ ਕਿੰਨੇ ਵਜੇ ਉੱਠਦਾ ਸੀ ਜੀ ਸਵੇਰੇ ਜਿਹੜਾ ਹਾਲੀ ਸੀ ਕਿੰਨੇ ਵਜੇ ਉੱਠਦਾ ਸੀ ਭਲਾ ਮਲਾਇ ਤੋਂ ਤੁਸੀਂ 15 20 30 40 50 ਸਾਜ ਨੂੰ ਟਰੈਕਟਰ ਨਹੀਂ ਸੀ ਪਿੰਡਾਂ 'ਚ ਇੰਨੇ ਹੈਗੇ। ਕਈ ਵਾਰੀ ਪਿੰਡ ਦੇ ਗ੍ਰੰਥੀ ਸਿੰਘ ਨੇ ਜਦੋਂ ਪ੍ਰਕਾਸ਼ ਕਰਨਾ ਉਹਦੇ ਤੋਂ ਪਹਿਲਾਂ ਪਿੰਡ ਦਾ ਹਾਲੀ ਕਿਸਾਨ ਪਿੰਡ 'ਚੋਂ ਖੇਤ ਪਹੁੰਚ ਜਾਂਦਾ ਸੀ। ਤੇ ਕਈ ਵਾਰੀ ਬਾਅਦ ਵਿੱਚ ਭਾਈ ਸਾਹਿਬ ਨੂੰ ਦੱਸਣਾ ਸਵੇਰੇ ਆਣ ਕੇ ਭਾਈ ਸਾਹਿਬ ਜਦੋਂ ਤੁਸੀਂ ਮੁੱਖ ਵਾਕ ਲੈ ਰਹੇ ਸੀ ਨਾ ਪ੍ਰਕਾਸ਼ ਕਰਕੇ ਉਦੋਂ ਤੱਕ ਸੁਖਣਾ ਸੀ ਜਦੋਂ ਤੂੰ ਸੰਖਪੁਰਿਆ ਉਦੋਂ ਤੇ ਮੇਰੇ ਕੋਲ ਕਈ ਵਾਰੀ ਸਪੀਕਰ ਵੀ ਨਹੀਂ ਸੀ ਹੁੰਦੇ ਕਹਣਾ ਜਦੋਂ ਤੂੰ ਸੰਖਪੁਰਿਆ ਸੀ ਨਾ ਬਾਬਾ ਜੀ ਉਹ ਸੰਖਪੁਰ ਨਾਲ ਦੱਸਣਾ ਵੀ ਹੁਣ ਸਿਰੇ ਅਮਰਤ ਵੇੜਾ ਹੋ ਗਿਆ ਸ਼ਾਮਾਂ ਨੂੰ ਸੰਖਪੁਰ ਨਾਲ ਉਦੋਂ ਤਰੀਕਾ ਇਹ ਹੁੰਦਾ ਸੀ ਸੰਗਤਾਂ ਨੂੰ ਸੁਚੇਤ ਕਰਨ ਦਾ ਵੀ ਉਦੋਂ ਸੂਰਜ ਚੜ੍ਹਨ